Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਡਿਸਕਸ ਕਰਾਂਗੇ ਕਿ ਮੁਕਤੀ ਕੀ ਹੈ, ਗੁਰਬਾਣੀ ਦੇ ਵਿੱਚ ਮੁਕਤੀ ਬਾਰੇ ਕੀ ਲਿਖਿਆ ਗਿਆ ਹੈ ਔਰ ਕਿਸ ਤਰ੍ਹਾਂ ਇਸ ਦੀ ਪ੍ਰਾਪਤੀ ਹੁੰਦੀ ਹੈ। ਸੋ ਕੁਝ ਕੁ ਧਾਰਮਿਕ ਗ੍ਰੰਥਾਂ ਦੇ ਵਿੱਚ ਮੁਕਤੀ ਦੇ ਬਾਰੇ 'ਚ ਲਿਖਿਆ ਗਿਆ ਹੈ ਕਿ ਮੁਕਤੀ ਮਰਨ ਤੋਂ ਬਾਅਦ ਪ੍ਰਾਪਤ ਹੁੰਦੀ ਹੈ। ਪਰ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਪੁੱਛੀਏ ਕਿ ਮੁਕਤੀ ਕੀ ਹੈ ਔਰ ਮੁਕਤੀ ਮਰਨ ਤੋਂ ਬਾਅਦ ਮਿਲਦੀ ਹੈ ਜਾਂ ਪਹਿਲਾਂ ਵੀ ਪ੍ਰਾਪਤ ਹੋ ਸਕਦੀ ਹੈ, ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ ਗਿਆ ਹੈ। ਸੋ ਭਗਤ ਬੇਣੀ ਜੀ ਦਾ ਸ਼ਬਦ ਹੈ, ਉਸ ਦੇ ਵਿੱਚ ਉਹ ਦੱਸਦੇ ਨੇ, ਥਾਕਾ ਤੇਜ ਉੜਿਓ ਮਨ ਪੰਖੀ, ਘਰ ਆਂਗਨ ਨਾ ਸਖਾਈ। ਬੇਣੀ ਕਹੇ ਸੁਨੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਥਾਕਾ ਤੇਜ ਉਡਿਆ ਮਨ ਪੰਖੀ, ਘਰ ਆਂਗਨ ਨਾ ਸਖਾਈ। ਤੋ ਜਦੋਂ ਤੇਜ ਖਤਮ ਹੋ ਜਾਂਦਾ ਹੈ, ਜਦੋਂ ਮਰਨ ਦੇ ਕੰਢੇ 'ਤੇ ਬੰਦਾ ਪਹੁੰਚ ਜਾਂਦਾ ਹੈ, ਤਾਂ ਉਦੋਂ ਮਨ ਦੇ ਵਿੱਚ ਜਿਹੜਾ ਤੇਜ ਹੈ ਉਹ ਸਾਰਾ ਖਿੱਚਿਆ ਜਾਂਦਾ ਹੈ। ਜਿਹੜਾ ਪੰਖੀ ਉੱਡਿਆ ਫਿਰਦਾ ਸੀ ਉਹ ਫਿਰ ਇੱਕ ਜਗ੍ਹਾ ਆ ਕੇ ਠਹਿਰ ਜਾਂਦਾ ਹੈ। ਬੇਣੀ ਕਹੇ ਸੁਨੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਸੋ ਬੇਣੀ ਜੀ ਮਹਾਰਾਜ ਕਹਿੰਦੇ ਨੇ ਕਿ ਹੇ ਭਗਤ ਜਨੋ ਸੁਣੋ ਕਿ ਮਰਨ ਤੋਂ ਬਾਅਦ ਨਹੀਂ ਮੁਕਤੀ ਪ੍ਰਾਪਤ ਹੁੰਦੀ, ਮੁਕਤੀ ਪਹਿਲਾਂ ਹੀ ਪ੍ਰਾਪਤ ਹੁੰਦੀ ਹੈ। ਸੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਪਾਂ ਇਸ ਦੇ ਬਾਰੇ ਜਾਣਦੇ ਹਾਂ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਮੁਕਤੀ ਜਿਹੜੀ ਹੈ ਉਹ ਮਰਨ ਤੋਂ ਉਪਰੰਤ ਨਹੀਂ, ਪਹਿਲਾਂ ਹੀ ਪ੍ਰਾਪਤ ਕਰਨੀ ਹੈ। ਇਸ ਸਰੀਰ ਦੇ ਵਿੱਚ ਰਹਿੰਦੇ ਹੋਏ, ਇਹ ਕੰਮਕਾਜ ਕਰਦੇ ਹੋਏ, ਇਸ ਗ੍ਰਸਤ ਆਸ਼ਰਮ ਦੇ ਵਿੱਚ ਧਰਤੀ ਦੇ ਉੱਤੇ ਵਿਚਰਦੇ ਹੋਏ ਮੁਕਤੀ ਪ੍ਰਾਪਤ ਕਰਨੀ ਹੈ। ਸੋ ਮੁਕਤੀ ਵਾਸਤੇ ਕੋਈ ਜਪ ਕਰਦਾ ਹੈ, ਕੋਈ ਤਪ ਕਰਦਾ ਹੈ, ਕੋਈ ਉਦਾਸੀਆਂ 'ਤੇ ਜਾਂਦਾ ਹੈ। ਸੋ ਗੁਰਬਾਣੀ ਤੋਂ ਆਪਾਂ ਮਤ ਲੈਂਦੇ ਹਾਂ, ਗੁਰਬਾਣੀ ਸਾਨੂੰ ਦੱਸੇਗੀ ਕਿ ਮੁਕਤੀ ਕੀ ਹੈ। ਤੇ ਮੁਕਤੀ ਦਾ ਸੰਸਕ੍ਰਿਤ ਦੇ ਵਿੱਚ ਜੋ ਮਤਲਬ ਹੈ, ਮੁਕਤੀ ਦਾ ਮਤਲਬ ਹੁੰਦਾ ਹੈ ਛੁਟਕਾਰਾ ਜਾਂ ਫਰੀਡਮ, ਬੰਧਨਾਂ ਤੋਂ ਮੁਕਤੀ, ਬੰਧਨਾਂ ਤੋਂ ਛੁਟਕਾਰਾ। ਸੋ ਬੰਧਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਬੰਧਨ ਕੀ ਨੇ, ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਕਰਨਾ ਪਏਗਾ ਬੰਧਨ ਕੀ ਨੇ।
ਸੋ ਬੰਧਨ ਜਿਹੜੇ ਨੇ ਉਹ ਚਾਰ ਪ੍ਰਕਾਰ ਦੇ ਮੇਨ ਮੰਨੇ ਗਏ ਨੇ: ਕਾਮ, ਕ੍ਰੋਧ, ਲੋਭ, ਮੋਹ, ਤੇ ਪੰਜਵਾਂ ਹੈ ਆਪਣਾ ਅਹੰਕਾਰ। ਇਹਨਾਂ ਪੰਜਾਂ ਨੂੰ ਜਿੱਤਣਾ ਹੈ। ਸੋ ਮੁਕਤੀ ਪਾਉਣ ਵਾਸਤੇ ਸਾਨੂੰ ਇੱਛਾਵਾਂ ਛੱਡਣੀਆਂ ਪੈਣਗੀਆਂ। ਮੁਕਤੀ ਆਪਾਂ ਚਾਹੁੰਦੇ ਕਿਉਂ ਆ? ਕਿਉਂਕਿ ਆਪਾਂ ਦੁਖੀ ਬਹੁਤ ਹੁੰਦੇ ਹਾਂ। ਦੁਖੀ ਕਿਉਂ ਹੁੰਦੇ ਹਾਂ? ਕਾਮਨਾ ਵਸ ਹੋ ਗਏ, ਕਾਮਨਾ ਹੈ ਆਹ ਮਿਲ ਜਾਏ, ਇੱਕ ਚੀਜ਼ ਮਿਲ ਗਈ ਫਿਰ ਹੋਰ ਕਾਮਨਾ ਵੱਧ ਜਾਂਦੀ ਹੈ, ਆਹ ਮਿਲ ਜਾਏ, ਨਾ ਮਿਲੇ ਤਾਂ ਆਪਾਂ ਦੁਖੀ ਹੁੰਦੇ ਹਾਂ। ਇਹ ਬੰਧਨ ਨੇ। ਕ੍ਰੋਧ ਵੀ ਇਸੇ ਤਰ੍ਹਾਂ ਹੀ ਆਉਂਦਾ ਹੈ, ਕਾਮਨਾ ਨਾਲ ਕ੍ਰੋਧ ਪੈਦਾ ਹੁੰਦਾ ਹੈ। ਲੋਭ, ਇੱਛਾਵਾਂ ਹੋਰ ਮਿਲ ਜਾਏ, ਹੋਰ ਮਿਲ ਜਾਏ, ਇਹ ਸਾਰੀਆਂ ਇੱਛਾਵਾਂ ਜਿਹੜੀਆਂ ਨੇ ਉਹ ਦੁੱਖ ਦਾ ਹੀ ਕਾਰਨ ਨੇ। ਸੋ ਇਹਨਾਂ ਇੱਛਾ ਦਾ ਹੀ ਤਿਆਗ ਕਰਨਾ ਹੈ। ਇਹਨਾਂ ਇੱਛਾਵਾਂ ਦਾ ਤਿਆਗ ਕਰਨਾ ਹੀ ਜਿਹੜਾ ਹੈ, ਕਾਮਨਾਵਾਂ ਦਾ ਤਿਆਗ ਕਰਨਾ ਹੀ ਬੰਧਨ ਤੋਂ ਮੁਕਤੀ ਹੈ। ਪਹਿਲੀ ਮੁਕਤੀ ਤਾਂ ਇਹ ਹੈ। ਦੂਸਰੀ ਮੁਕਤੀ ਹੈ ਡਰ ਤੋਂ ਆਪਾਂ ਲੈਣੀ। ਦੂਸਰੀ, ਜਦੋਂ ਇਹ ਮੁਕਤੀਆਂ ਖਤਮ ਹੋ ਜਾਂਦੀਆਂ ਫਿਰ ਵੀ ਇੱਕ ਮੁਕਤੀ ਰਹਿ ਜਦੋਂ ਇਹ ਸਾਰੇ ਬੰਧਨ ਆਪਾਂ ਛੱਡ ਦਿੰਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ, ਫਿਰ ਵੀ ਆਪਾਂ ਨੂੰ ਇੱਕ ਆਖਰੀ ਬੰਧਨ ਜਿਹੜਾ ਰਹਿ ਜਾਂਦਾ ਹੈ ਉਹ ਹੈ ਡਰ, ਕਿ ਮੈਂ ਜੋ ਕੁਛ ਇੱਥੇ ਬਣਾਇਆ, ਜੋ ਕੁਛ ਮੈਂ ਇੱਥੇ ਕੀਤਾ ਹੈ, ਇਹ ਸਾਰਾ ਸੰਸਾਰ ਮੈਂ ਇੱਥੇ ਜਿਹੜਾ ਆਪਣਾ ਜਮ੍ਹਾਂ ਪੂੰਜੀ ਕੀਤੀ ਹੈ, ਸੰਸਾਰ 'ਚ ਜੋ ਕੁਛ ਵੀ ਮੈਂ ਕੀਤਾ ਹੈ ਸਾਰਾ ਕੁਛ ਇੱਥੇ ਹੀ ਛੱਡ ਜਾਣਾ ਹੈ। ਤਾਂ ਉਹ ਸੋਚ ਕੇ ਦੇਖੋ, ਜਦੋਂ ਆਪਾਂ ਇਹ ਸੋਚਦੇ ਹਾਂ ਕਿ ਆਪਾਂ ਸਾਰਾ ਕੁਛ ਕਰ ਰਹੇ ਹਾਂ, ਮੇਰੇ ਬੱਚੇ, ਮੇਰਾ ਕੰਮਕਾਜ, ਮੇਰੀ ਪ੍ਰੋਪਰਟੀ, ਮੇਰਾ ਘਰ, ਮੈਂ ਆਹ ਬਣਾਇਆ, ਮੈਂ ਉਹ ਕੀਤਾ। ਹੁਣ ਜਦੋਂ ਇੱਕਦਮ ਸੋਚ ਕੇ ਦੇਖੋ ਕਿ ਮੈਂ ਛੱਡ ਜਾਣਾ, ਇੱਕ ਦਿਨ ਛੱਡ ਜਾਣਾ, ਤੇ ਬੰਦੇ ਨੂੰ ਕੀ ਹੁੰਦਾ ਹੈ, ਸੋਚ ਵਿੱਚ ਪੈ ਜਾਂਦਾ ਕਿ ਡਰ ਪੈਦਾ ਹੁੰਦਾ ਕਿ ਮੈਂ ਇਹ ਸਾਰਾ ਕੁਝ ਛੱਡ ਜਾਊਂਗਾ। ਸੋ ਇਸ ਡਰ ਤੋਂ ਮੁਕਤੀ ਲੈਣੀ ਹੈ। ਇਸ ਤੋਂ ਡਰ ਤੋਂ ਮੁਕਤੀ ਲੈਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਕਿਸ ਤਰ੍ਹਾਂ ਮੁਕਤੀ ਲੈਣੀ ਹੈ, ਕਿਸ ਤਰ੍ਹਾਂ ਆਪਾਂ ਡਰ ਦੂਰ ਕਰਨਾ ਹੈ ਆਪਣਾ। ਡਰ ਹੈ ਸਾਰਾ ਸੰਸਾਰ ਛੱਡ ਜਾਣ ਦਾ, ਔਰ ਛੱਡ ਜਾਣ ਤੋਂ ਬਾਅਦ ਵੀ ਮੈਂ ਕੀ ਕਰੂੰਗਾ, ਮੇਰੇ 'ਚ ਕੀ ਰਹਿ ਜਾਏਗਾ। ਜਦ ਕਿ ਬਾਣੀ ਕਹਿੰਦੀ ਹੈ ਕਿ ਤੂੰ ਨਾ ਮਰਨਾ, ਸਿਰਫ ਇਹ ਸਰੀਰ ਛੱਡਣਾ ਹੈ, ਨਵਾਂ ਸਰੀਰ ਫੇਰ ਮਿਲ ਜਾਣਾ ਹੈ।
ਔਰ ਜੋ ਕੁਛ ਕਰ ਰਹੇ ਹਾਂ ਆਪਾਂ ਹੁਣ, ਉਹ ਨਵਾਂ ਸਰੀਰ ਧਾਰਨ ਕਰਕੇ ਫਿਰ ਕੁਛ ਹੋਰ ਕਰਾਂਗੇ। ਸੋ ਗੁਰਬਾਣੀ ਵਿੱਚ ਫਿਰ ਆਪਾਂ ਨੂੰ ਸਮਝਾਉਂਦੇ ਨੇ ਅੰਗ 748 ਤੇ, ਵੇਦ ਕਤੇਬ ਸਿਮਰਤ ਸਭ ਸਾਸਤ, ਇਨ੍ਹੇ ਪੜ੍ਹਿਆ ਮੁਕਤ ਨ ਹੋਈ। ਏਕ ਅੱਖਰ ਜੋ ਗੁਰਮੁਖ ਜਾਪੇ, ਤਿਸ ਕੀ ਨਿਰਮਲ ਸੋਈ। ਸੋ ਵੇਦ ਕਤੇਬ ਸਿਮਰਤ ਸ਼ਾਸਤਰ ਪੜ੍ਹ ਕੇ ਮੁਕਤੀ ਦੀ ਪ੍ਰਾਪਤੀ ਨਹੀਂ ਹੁੰਦੀ, ਜਦੋਂ ਤੱਕ ਆਪਾਂ ਇੱਕ ਅੱਖਰ ਇੱਕ ਪਰਮੇਸ਼ਵਰ ਦੇ ਨਾਮ ਨੂੰ ਨਹੀਂ ਜਪਦੇ, ਉਸ ਤੋਂ ਬਿਨਾਂ ਨਿਰਮਲ ਨਹੀਂ ਹੋ ਸਕਦੇ ਆਪਾਂ। ਉਸ ਇੱਕ ਦੇ ਨਾਲ ਜਦੋਂ ਤੱਕ ਨਹੀਂ ਜੁੜਾਂਗੇ ਤਾਂ ਨਿਰਮਲਤਾ ਅੰਦਰੋਂ ਨਹੀਂ, ਤਾਂ ਨਿਰਮਲ ਆਪਾਂ ਨਹੀਂ ਹੋਵਾਂਗੇ। ਸੋ ਨਿਰਮਲਤਾ ਆਏਗੀ ਹੀ ਉਦੋਂ ਜਦੋਂ ਆਪਾਂ ਇੱਕ ਪਰਮੇਸ਼ਵਰ ਦੇ ਨਾਲ ਜੁੜ ਜਾਵਾਂਗੇ। ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੇ ਉਧਰੇ ਸੋ ਕਲ ਮਹਿ ਘਟ ਘਟ ਨਾਨਕ ਮਾਝਾ। ਖੱਤਰੀ ਬ੍ਰਾਹਮਣ ਸੂਦ ਵੈਸ਼ ਚੌ ਵਰਨਾਂ ਨੂੰ ਇਹ ਉਪਦੇਸ਼ ਹੁਣ ਸਾਂਝਾ ਦਿੱਤਾ ਗਿਆ ਹੈ, ਸਾਰੀ ਮਨੁੱਖਤਾ ਵਾਸਤੇ ਸਾਂਝਾ ਉਪਦੇਸ਼ ਹੈ। ਗੁਰਮੁਖ ਨਾਮ ਜਪੇ ਉਧਰੇ ਸੋ ਕਲ ਮਹਿ ਘਟ ਘਟ ਨਾਨਕ ਮਾਝਾ। ਤਾਂ ਨਾਨਕ ਦੇਵ ਜੀ ਮਹਾਰਾਜ ਸਾਨੂੰ ਦੱਸਦੇ ਨੇ ਕਿ ਹਰ ਘਟ ਦੇ ਵਿੱਚ ਤਾਂ ਹਰ ਘਟ ਦੇ ਵਿੱਚ ਉਹ ਵਸਿਆ ਹੋਇਆ ਹੈ ਪਰਮੇਸ਼ਵਰ, ਉਸ ਦਾ ਨਾਮ ਵਸਿਆ ਹੋਇਆ ਹੈ। ਸੋ ਆਪਾਂ ਵੀ ਉਸ ਨਾਮ ਨਾਲ ਹੀ ਜੁੜਨਾ ਹੈ। ਫਿਰ ਆਪਾਂ ਇੱਕ ਹੋਰ ਸ਼ਬਦ ਬਹੁਤ ਵਧੀਆ ਜਿੱਥੋਂ ਸਮਝ ਆਉਂਦੀ ਹੈ, ਜਬ ਲਗ ਟੂਟੇ ਨਹੀਂ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਜਬ ਲਗ ਟੂਟੇ ਨਹੀਂ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਨ ਸੋਈ। ਜਦੋਂ ਤੱਕ ਆਪਣੇ ਅੰਦਰੋਂ ਭਰਮ ਨਹੀਂ ਟੁੱਟੂਗਾ ਕਿ ਮੈਂ ਅਵਿਨਾਸ਼ੀ ਹਾਂ, ਮੇਰਾ ਮਰਨ ਨਹੀਂ ਹੁੰਦਾ, ਮੈਂ ਇਸ ਸੰਸਾਰ ਤੋਂ ਚਲੇ ਜਾਣਾ ਪਰ ਫਿਰ ਵੀ ਮੇਰੀ ਹੋਂਦ ਰਹਿਣੀ ਹੈ। ਆਪਾਂ ਇਹ ਸੋਚਦੇ ਵੀ ਆਪਾਂ ਇੱਥੋਂ ਚਲੇ ਗਏ ਆਪਣੀ ਹੋਂਦ ਖਤਮ ਹੋ ਜਾਣੀ ਹੈ, ਆਪਣੀ ਹੋਂਦ ਖਤਮ ਨਹੀਂ ਹੁੰਦੀ। ਸੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਗ 188 ਉੱਪਰ ਬਹੁਤ ਹੀ ਡੂੰਘਾ ਸ਼ਬਦ ਹੈ ਔਰ ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾਇਆ ਗਿਆ ਹੈ ਕਿ ਮਰਨ ਨਹੀਂ ਹੁੰਦਾ ਆਪਣਾ, ਆਪਾਂ ਸਦ ਜੀਵ ਹੀ ਰਹਿੰਦੇ ਹਾਂ।
ਗੌੜੀ ਮਹੱਲਾ ਪੰਜਵਾਂ। ਕਾਂਕੀ ਮਾਈ ਕਾਂਕੋ ਬਾਪ, ਨਾਮ ਧਾਰੀਕ ਝੂਠੇ ਸਭ ਸਾਕ। ਕਾਂਕੀ ਮਾਈ, ਕੌਣ ਕਿਹਦੀ ਮਾਂ ਹੈ, ਕੌਣ ਕਿਸੇ ਦਾ ਬਾਪ ਹੈ। ਨਾਮ ਧਰੀਕ ਝੂਠੇ ਸਭ ਸਾਕ। ਸੋ ਜਿੰਨੇ ਵੀ ਇਹ ਆਪਾਂ ਸਾਕ ਦੇਖ ਰਹੇ ਹਾਂ, ਇਹ ਸਭ ਝੂਠੇ ਨੇ, ਨਾਸ਼ਵਾਨ ਨੇ, ਅੱਜ ਹਨ ਕੱਲ੍ਹ ਖਤਮ ਹੋ ਜਾਣੇ ਨੇ। ਕਾਹੇ ਕੋ ਮੂਰਖ ਪਖਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ ਰਹਾਉ। ਸੋ ਕਾਹੇ ਮੂਰਖ ਤੂੰ ਘਬਰਾਇਆ ਹੋਇਆ, ਬੁਖਲਾਇਆ ਫਿਰਦਾ ਹੈ। ਮਿਲ ਸੰਜੋਗ ਹੁਕਮ ਤੂੰ ਆਇਆ, ਇਹ ਤਾਂ ਸੰਜੋਗ ਦੇ ਨਾਲ ਤੈਨੂੰ ਹੁਕਮ ਦੇ ਨਾਲ ਇਹ ਸਰੀਰ ਪ੍ਰਾਪਤ ਹੋਇਆ ਹੈ, ਇਸ ਕਾਇਆ ਨੂੰ, ਇਸ ਆਤਮਾ ਨੂੰ। ਸੰਜੋਗ ਦੇ ਨਾਲ ਸਾਨੂੰ ਮਾਤਾ ਔਰ ਪਿਤਾ ਮਿਲੇ, ਸੰਜੋਗ ਨਾਲ ਹੀ ਸਾਨੂੰ ਗ੍ਰਸਤ ਦੇ ਵਿੱਚ ਹੋਰ ਸੰਗੀ ਸਾਥੀ ਮਿਲੇ, ਪਰ ਆਏ ਆਪਾਂ ਹੁਕਮ ਦੇ ਵਿੱਚ ਆ। ਸਾਡੇ ਵਿੱਚ ਇੰਨੀ ਤਾਕਤ ਨਹੀਂ ਅਸੀਂ ਆਪਣੇ ਆਪ ਨੂੰ ਪੈਦਾ ਕਰ ਸਕੀਏ। ਉਹ ਪਰਮੇਸ਼ਵਰ ਹੀ ਹੈ ਜੋ ਸਾਨੂੰ ਇੱਥੇ ਭੇਜਦਾ ਹੈ। ਸੋ ਉਸੇ ਦੀ ਧਰਤੀ ਹੈ, ਉਸੇ ਦਾ ਹੀ ਇਹ ਸੰਸਾਰ ਹੈ, ਉਸੇ ਦੀ ਹੀ ਇਹ ਸਾਰੀ ਸ੍ਰਿਸ਼ਟੀ ਹੈ, ਉਸੇ ਦਾ ਹੀ ਰਚਿਆ ਹੋਇਆ ਸਾਰਾ ਬ੍ਰਹਿਮੰਡ ਹੈ। ਸੋ ਜੋ ਉਹ ਕਰ ਰਿਹਾ ਔਰ ਕਰਵਾ ਰਿਹਾ ਹੈ, ਉਹ ਉਹਦੇ ਵਿੱਚ ਆਪਾਂ ਇੱਕ ਬਹੁਤ ਨਿਮਕ ਛੋਟਾ ਜਿਹਾ ਪਾਰਟ ਆ। ਅੱਗੇ ਸਾਨੂੰ ਦੱਸਦੇ ਨੇ, ਏਕਾ ਮਾਟੀ ਏਕਾ ਜੋਤ, ਏਕੋ ਪਵਨ ਕਹਾਂ ਕੌਣ ਰੋਤ। ਇੱਕੋ ਹੀ ਮਿੱਟੀ ਤੋਂ ਪੈਦਾ ਹੋਏ ਆ, ਜੋਤ ਵੀ ਇੱਕੋ ਹੀ ਹੈ ਪਰਮੇਸ਼ਵਰ ਦੀ। ਪਿੱਛੋਂ ਜਿਹੜੇ ਸਾਡੇ ਸਾਹ ਆ ਰਹੇ ਨੇ, ਜਿਹੜੇ ਆਪਾਂ ਨੂੰ, ਜਿਹੜਾ ਸਾਡਾ ਪ੍ਰਾਣਪਤੀ ਹੈ, ਜਿਸ ਦੇ ਕਾਰਨ ਸਾਡੇ ਅੰਦਰ ਸਾਰੇ ਪ੍ਰਾਣ ਸ਼ਕਤੀ ਚੱਲਦੀ ਹੈ, ਜਿਸ ਦੇ ਕਾਰਨ ਅਸੀਂ ਤੁਰੇ ਫਿਰਦੇ ਹਾਂ, ਉਹ ਜੋਤ ਇੱਕ ਹੀ ਹੈ। ਆਪਾਂ ਜੋਤੀਆਂ, ਜੋਤ ਇੱਕ ਹੈ। ਏਕੈ ਪੁਰਖ ਸਬਾਈ ਨਾਰ, ਪੁਰਖ ਇੱਕ ਹੀ ਹੈ, ਆਪਾਂ ਸਿਰਫ ਉਹਦੇ ਅੰਸ਼ ਹਾਂ, ਇੱਕ ਛੋਟਾ ਜਿਹਾ ਅੰਸ਼ ਹਾਂ। ਮੇਰਾ ਮੇਰਾ ਕਰ ਬਿਲਲਾਹੀ, ਮਰਨਹਾਰ ਇਹ ਜੀੜਾ ਨਾਹੀ। ਹੁਣ ਆਪਾਂ ਮੇਰਾ ਮੇਰਾ ਕਰਕੇ ਬਿਲਾਤ ਰਹੇ ਹਾਂ, ਪਰ ਇਹ ਜਿਹੜਾ ਜੀਵੜਾ ਆ, ਇਹ ਜਿਹੜਾ ਜੀਵ ਆ, ਇਹ ਮਰਨ ਵਾਲਾ ਨਹੀਂ ਹੈ। ਬਹੁਤ ਆਹੀ ਸਭ ਤੋਂ ਵੱਡਾ ਜਿਹੜਾ ਮੇਨ ਪੁਆਇੰਟ ਹੈ ਜਿਹਨੂੰ ਆਪਾਂ ਯਾਦ ਕਰਨਾ ਹੈ। ਮੇਰਾ ਮੇਰਾ ਕਰ ਬਿਲਾਹੀ, ਮਰਨਹਾਰ ਇਹ ਜੀੜਾ ਨਾਹੀ। ਇਹ ਜੀਵੜਾ ਜਿਹੜਾ ਅੰਦਰ ਆਪਣੇ ਜਿਹੜੇ ਸਾਡੀ ਆਤਮਾ ਹੈ, ਇਹਨੇ ਨਹੀਂ ਮਰਨਾ। ਜੀਵ ਆਤਮਾ ਹਮੇਸ਼ਾ ਜਿੰਦਾ ਰਹਿੰਦੀ ਹੈ, ਸਿਰਫ ਇਹ ਰੂਪ ਬਦਲਦੀ ਹੈ ਆਪਣਾ ਸਮੇਂ ਦੇ ਹਿਸਾਬ ਨਾਲ। ਸੋ ਜੋ ਸਾਡੇ ਅੰਦਰ ਆਪਾਂ ਇਕੱਠਾ ਕਰ ਰਹੇ ਹਾਂ, ਜੋ ਸਾਡੇ ਅੰਦਰ ਲਿਖਿਆ ਜਾ ਰਿਹਾ ਹੈ, ਉਹ ਸਾਡੇ ਨਾਲ ਹੀ ਜਾਣਾ। ਜੋ ਕਰਮ ਆਪਾਂ ਕਰ ਰਹੇ ਹਾਂ, ਇਹਨਾਂ ਕਰਮਾਂ ਨੇ ਸਾਡੇ ਅੰਦਰ ਲਿਖਿਆ ਜਾਣਾ ਹੈ ਔਰ ਨਾਲ ਹੀ ਜਾਣੇ ਨੇ।
ਕਹੋ ਨਾਨਕ ਗੁਰ ਖੋਲੇ ਕਪਾਟ, ਮੁਕਤ ਭਏ ਬਿਨਸੇ ਭਰਮ ਥਾਟ। ਸੋ ਬਾਣੀ ਸਾਨੂੰ ਦੱਸਦੀ ਹੈ, ਗੁਰੂ ਨਾਨਕ ਦੇਵ ਜੀ ਸਾਨੂੰ ਦੱਸਦੇ ਨੇ, ਕਹੋ ਨਾਨਕ ਗੁਰ ਖੋਲੇ ਕਪਾਟ, ਗੁਰ ਨੇ ਕਪਾਟ ਖੋਲ ਦਿੱਤੇ, ਮੁਕਤ ਭਏ ਬਿਨਸੇ ਭਰਮ ਥਾਟ। ਮੈਂ ਮੁਕਤ ਹੋ ਗਿਆ, ਮੇਰੇ ਅੰਦਰ ਭਰਮ ਜਿਹੜਾ ਹੈ ਉਹ ਬਿਨਸ ਗਿਆ। ਕੀ ਭਰਮ ਸੀਗਾ? ਕਿ ਮੇਰੀ ਹੋਂਦ ਨਹੀਂ ਰਹਿਣੀ। ਜਦ ਕਿ ਸਾਨੂੰ ਪਤਾ ਲੱਗ ਗਿਆ, ਮੇਰਾ ਮੇਰਾ ਕਰ ਬਿਲਾਹੀ, ਮਰਨ ਹਾਰ ਇਹ ਜੀਅੜਾ ਨਾਹੀ। ਇਹ ਜੀਅੜਾ ਮਰਨ ਵਾਲਾ ਹੈ ਹੀ ਨਹੀਂ, ਇਹ ਮਰਦਾ ਹੀ ਨਹੀਂ। ਸੋ ਮੁਕਤੀ ਆਪਣੇ ਆਪ ਹੀ ਪ੍ਰਾਪਤ ਹੋ ਗਈ। ਜਦੋਂ ਸਾਨੂੰ ਇਹ ਪਤਾ ਚੱਲ ਜਾਏ ਕਿ ਮੇਰਾ ਆਉਣਾ ਜਾਣਾ ਹੈ ਹੀ ਨਹੀਂ, ਨਾ ਮੈਂ ਮਰਨਾ ਨਾ ਇਹ ਜੀਅੜਾ ਮਰਦਾ, ਤੇ ਮੁਕਤੀ ਆਪਣੇ ਆਪ ਪ੍ਰਾਪਤ ਹੋ ਗਈ। ਇਹੀ ਸਾਨੂੰ ਮੂਲ ਮੰਤਰ ਦੇ ਵਿੱਚ ਵੀ ਇਹੀ ਆਉਂਦਾ ਹੈ, ਇੱਕ ਓੰਕਾਰ ਇੱਕ ਨੇ ਹੀ ਆਕਾਰ ਧਾਰਿਆ ਹੈ, ਇੱਕ ਦੀ ਹੀ ਜੋਤ ਹੈ ਔਰ ਇੱਕ ਦਾ ਹੀ ਇਹ ਸਾਰਾ ਪਸਾਰਾ ਹੈ। ਇਸ ਪਸਾਰੇ ਵਿੱਚ ਇੱਕ ਜੋਤ ਹੈ ਪਰਮ ਪੁਰਖ, ਔਰ ਆਪਾਂ ਸਾਰੀਆਂ ਉਹਦੀਆਂ ਨਾਰਾਂ ਹਾਂ। ਏਕ ਜੋਤ ਹੈ, ਉਹ ਜੋਤ ਦਾ ਹੀ ਆਕਾਰ ਹੈ, ਆਕਾਰ ਉਸੇ ਨੇ ਧਾਰਿਆ ਹੈ। ਇੱਕ ਓੰਕਾਰ ਸਤਿਨਾਮ, ਉਹੀ ਸੱਤ ਹੈ, ਉਹਦੀ ਹਸਤੀ ਸੱਚ ਹੈ। ਜੇ ਉਸਦੀ ਹਸਤੀ ਸੱਚ ਹੈ ਤਾਂ ਸਾਡੀ ਹਸਤੀ ਵੀ ਸੱਚ ਹੈ, ਕਿਉਂਕਿ ਆਪਾਂ ਉਸੇ ਹਸਤੀ ਤੋਂ ਪੈਦਾ ਹੋਏ ਹਾਂ, ਉਸੇ ਦੀ ਆਪਣੀ ਹੀ ਹਸਤੀ ਹੈ ਇਹ। ਕਰਤਾ ਪੁਰਖ ਉਹੀ ਕਰਨਹਾਰ ਹੈ, ਆਪਾਂ ਕੁਛ ਨਹੀਂ ਕਰ ਰਹੇ, ਕਰਨ ਕਰਾਵਣ ਹਾਰ ਪ੍ਰਭ ਸੁਆਮੀ ਆਪ ਹੀ ਹੈ। ਨਿਰਭਉ ਨਿਰਵੈਰ, ਇਹ ਦੋ ਗੁਣ ਨੇ, ਜੇ ਤੁਹਾਡੇ 'ਚ ਪੈਦਾ ਹੋ ਜਾਣ ਤਾਂ ਮੁਕਤੀ ਸਿੱਧੀ ਹੀ ਹੈ। ਜੇ ਅਗਰ ਦੋ ਗੁਣ ਆ ਜਾਣ, ਨਿਰਭਉ ਦਾ ਤੇ ਨਿਰਵੈਰਤਾ ਦਾ, ਤੇ ਮੁਕਤੀ ਜਿਹੜੀ ਹੈ ਉਹ ਪ੍ਰਾਪਤ ਹੋ ਜਾਂਦੀ ਹੈ। ਨਿਰਭਉ ਪਰਮੇਸ਼ਵਰ ਦਾ ਗੁਣ ਹੈ, ਇਹੀ ਨਿਰਭਉ ਤਾਂ ਤੁਹਾਡੇ ਅੰਦਰ ਪੈਦਾ ਹੋ ਜਾਏ ਕਿ ਮੈਂ ਤਾਂ ਮਰਨਾ ਹੀ ਨਹੀਂ। ਨਿਰਵੈਰ, ਹਰੇਕ ਦੇ ਵਿੱਚ ਸਮਦ੍ਰਿਸ਼ਟ ਦਿਸਣ ਲੱਗ ਪਏਗਾ, ਨਿਰਵੈਰਤਾ ਆ ਜਾਏਗੀ। ਨਿਰਵੈਰਤਾ ਔਰ ਨਿਰਭਉ ਦੇ ਦੋ ਗੁਣ ਹੋਣਗੇ, ਫਿਰ ਹੀ ਆਪਣੀ ਮੁਕਤੀ ਤੱਕ ਦਾ ਸਫ਼ਰ ਪੂਰਾ ਹੁੰਦਾ ਹੈ। ਅਜੂਨੀ, ਜੂਨ ਦੇ ਵਿੱਚ ਨਹੀਂ ਆਉਂਦਾ, ਪਰਮੇਸ਼ਰ ਜੂਨ ਦੇ ਵਿੱਚ ਨਹੀਂ ਆਉਂਦਾ। ਸੈਭੰਗ, ਆਪਣੇ ਆਪ ਤੋਂ ਹੀ ਉਸਨੇ ਆਪਣੇ ਆਪ ਨੂੰ ਹੀ ਭੰਗ ਕੀਤਾ ਹੋਇਆ ਹੈ, ਆਪਣੇ ਆਪ ਤੋਂ ਹੀ ਆਪਣੇ ਆਪ ਨੂੰ ਉਸਨੇ ਪੈਦਾ ਕੀਤਾ ਹੋਇਆ ਹੈ, ਆਪਣੇ ਆਪ ਦਾ ਹੀ ਉਸਨੇ ਇਹ ਪਸਾਰਾ ਕੀਤਾ ਹੋਇਆ ਹੈ। ਗੁਰ ਪ੍ਰਸਾਦ ਜਪ, ਇੱਥੇ ਫਿਰ ਆਪਾਂ ਨੂੰ ਇਹੀ ਦੱਸਦੇ ਨੇ, ਮੁਕਤੀ ਦਾ ਹੀ ਅੱਗੇ ਫਿਰ ਜਵਾਬ ਦਿੰਦੇ ਨੇ। ਗੁਰ ਪ੍ਰਸਾਦ ਜਪ ਆਦ ਸੱਚ, ਇਹ ਜਾਣ ਲਓ ਔਰ ਇਹਨੂੰ ਪੱਕਾ ਦ੍ਰਿੜ ਕਰ ਲਓ। ਜਪ ਜਾਣ ਲਓ ਔਰ ਪੱਕਾ ਦ੍ਰਿੜ ਕਰ ਲਓ ਔਰ ਇਸੇ ਨੂੰ ਜਪਦੇ ਜਾਓ, ਇਸੇ ਨੂੰ ਦ੍ਰਿੜ ਕਰਦੇ ਚਲੇ ਜਾਓ। ਆਦ ਸੱਚ, ਜੁਗ ਆਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਆਦ 'ਚ ਵੀ ਸੱਚ ਸੀ, ਯੁੱਗ ਜਦੋਂ ਸਟਾਰਟ ਹੋਏ, ਸ਼ੁਰੂ ਕੀਤੇ, ਉਦੋਂ ਵੀ ਸੱਚ ਸੀ, ਹੁਣ ਵੀ ਸੱਚ ਹੈ ਔਰ ਅੱਗੇ ਵੀ ਸੱਚ ਰਹੇਗਾ। ਅਗਰ ਉਹ ਸੱਚ ਹੈ ਤੇ ਆਪਾਂ ਸਾਰੇ ਵੀ ਸੱਚ ਨਾਲ ਹੀ ਪੈਦਾ ਹੋਏ ਹਾਂ, ਸੋ ਆਪਣੀ ਹੋਂਦ ਵੀ ਉਸਦੇ ਨਾਲ ਹੀ ਹੈ, ਸੋ ਸਾਡੀ ਹੋਂਦ ਵੀ ਖਤਮ ਨਹੀਂ ਹੋਣੀ। ਜਦੋਂ ਇਹ ਪਤਾ ਚੱਲ ਜਾਏ, ਜਦੋਂ ਇਹ ਤੁਸੀਂ ਦ੍ਰਿੜ ਕਰ ਲਓਗੇ ਕਿ ਮੇਰੇ ਔਰ ਪਰਮੇਸ਼ਰ ਦੇ ਵਿੱਚ ਇੱਕ ਹੀ ਅੰਸ਼ ਹੈ, ਮੈਂ ਔਰ ਪਰਮੇਸ਼ਰ ਇੱਕ ਹੀ ਅੰਸ਼ ਹਾਂ, ਤਾਂ ਨਿਰਭਉ ਨਿਰਵੈਰਤਾ ਤੁਹਾਡੇ ਅੰਦਰ ਆ ਜਾਏਗੀ ਔਰ ਮੁਕਤੀ। ਇਸ ਸੰਸਾਰ ਦੇ ਵਿੱਚ ਸੁੱਖ ਔਰ ਦੁੱਖ ਜਿਹੜੇ ਨੇ ਸਮ ਕਰਕੇ ਜਾਣੋਗੇ, ਕਿਉਂਕਿ ਕਰਨ ਕਰਾਉਣ ਵਾਲਾ ਉਹ ਆਪ ਹੀ ਹੈ। ਤੇ ਮੁਕਤੀ ਦਾ ਇੱਥੇ ਕੋਈ ਵੀ ਲੈ ਸਕਦਾ ਹੈ ਇਸ ਲੈਵਲ 'ਤੇ ਜਾ ਕੇ। ਪਰ ਜਿਹੜੇ ਚਾਰ ਪਦਾਰਥ ਦੱਸੇ ਨੇ, ਚਾਰਾਂ ਵਿੱਚੋਂ ਮੁਕਤ ਪਦਾਰਥ ਤੋਂ ਬਾਅਦ ਫਿਰ ਨੈਕਸਟ ਪਦਾਰਥ ਜਿਹੜਾ ਹੈ ਉਹ ਨਾਮ ਪਦਾਰਥ ਹੈ। ਗੁਰਮੁਖਾਂ ਦਾ ਜਿਹੜਾ ਟਾਰਗੇਟ ਹੁੰਦਾ ਹੈ ਉਹ ਮੁਕਤੀ ਨਹੀਂ ਹੈ, ਗੁਰਮੁਖਾਂ ਦਾ ਟਾਰਗੇਟ ਇਸ ਤੋਂ ਵੀ ਅੱਗੇ ਹੈ। ਮੁਕਤੀ ਤੋਂ ਬਾਅਦ ਦਾ ਟਾਰਗੇਟ ਹੈ ਨਾਮ ਪਦਾਰਥ। ਮੁਕਤ ਬਪਰੀ ਵੀ ਗਿਆਨੀ ਤਿਆਗੇ। ਸੋ ਗਿਆਨੀ ਗੁਰਮੁਖ ਜਿਹੜੇ ਨੇ ਉਹ ਮੁਕਤੀ ਨੂੰ ਵੀ ਜਿਹੜਾ ਹੈ ਉਹ ਤਿਆਗ ਦਿੰਦੇ ਹਨ, ਕਿਉਂਕਿ ਮੁਕਤੀ ਪਤਾ ਲੱਗ ਗਿਆ ਕਿ ਮੁਕਤ ਹੈ। ਆਵਣ ਜਾਵਣੇ ਖੇਲ ਬਣਾਇਆ, ਆਗਿਆਕਾਰੀ ਕਿੰਨੀ ਮਾਇਆ। ਸੋ ਉਸ ਮਾਇਆ ਦੇ ਵਿੱਚ ਆਪਾਂ ਆਉਂਦੇ ਹਾਂ, ਉਸ ਮਾਇਆ 'ਚ ਆਪਾਂ ਚਲੇ ਜਾਣਾ ਹੈ। ਲੇਕਿਨ ਆਪਾਂ ਇੱਥੇ ਇੱਕ ਕੰਮ ਜਿਹੜਾ ਕਰਨ ਆਏ ਸੀ, ਮੇਨ ਸੀ ਨਾਮ ਪਦਾਰਥ ਖੱਟਣ ਆਏ ਸੀ। ਸੋ ਨਾਮ ਪਦਾਰਥ ਸਾਡਾ ਟਾਰਗੇਟ ਹੈ। ਮੁਕਤੀ ਤੋਂ ਅੱਗੇ ਫਿਰ ਨਾਮ ਪਦਾਰਥ ਦੀ ਪ੍ਰਾਪਤੀ ਕਰਨੀ ਹੈ। ਨਾਮ ਪਦਾਰਥ ਧਨ ਹੈ ਜਿਹੜਾ ਸਾਡੇ ਨਾਲ ਜਾਣਾ ਹੈ। ਸੋ ਨਾਮ ਪਦਾਰਥ, ਨਾਮ ਨਾਲ ਜੁੜੋ, ਨਾਮ ਨੂੰ ਸਿਮਰੋ, ਨਾਮ ਪਦਾਰਥ ਪ੍ਰਾਪਤ ਕਰੋ।
ਜਨਮ ਪਦਾਰਥ ਸਫਲ ਤਾਂ ਹੀ ਹੁੰਦਾ ਹੈ ਜਦੋਂ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਨਾਮ ਏਕੋ ਭਾਣਾ, ਨਾਮ ਹੁਕਮ ਹੈ, ਪਰਮੇਸ਼ਰ ਦਾ ਹੁਕਮ। ਨਾਮ ਤੱਕ ਦਾ ਹੀ ਗੁਰਮੁਖ ਦਾ ਟਾਰਗੇਟ ਹੈ। ਨਾਮ ਦੀ ਪ੍ਰਾਪਤੀ ਕਰਨੀ ਹੀ ਗੁਰਮੁਖ ਦਾ ਮੇਨ ਟਾਰਗੇਟ ਹੈ। ਸੋ ਨਾਮ ਸਿਮਰਨ ਕਰੋ, ਪਰਮੇਸ਼ਰ ਦਾ ਨਾਮ ਜਪੋ। ਰਾਮ ਨਾਮ ਜਪਦੇ ਜਪਦੇ ਉਸੇ ਦਾ ਰੂਪ ਹੋ ਜਾਓਗੇ। ਸੋ ਨਾਮ ਪਦਾਰਥ ਦੀ ਪ੍ਰਾਪਤੀ ਕਰਨੀ ਹੈ, ਇਹੀ ਟਾਰਗੇਟ ਹੈ। ਸੋ ਆਪਣੀ ਅਰਦਾਸ ਹੋਣੀ ਚਾਹੀਦੀ ਹੈ ਨਾਮ ਵਾਸਤੇ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।